ਸਤਿ ਸ਼੍ਰੀ ਅਕਾਲ ਦੋਸਤੋ। ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਇੱਕ ਵਾਰ ਫੇਰ ਤੁਹਾਡੇ ਲਈ ਹਾਜ਼ਰ ਹਾਂ। ਲੂੰਬੜ ਪ੍ਰਧਾਨ ਤੇ ਇੱਕ ਰਾਜੇ ਦਾ ਬੇਟਾ, ਉਹਦੀ ਜਿਹੜੀ ਬਾਤ ਕਥਾ ਲੈ ਕੇ ਹਾਜ਼ਰ ਹੋਏ ਹਾਂ। ਕੁਛ ਹਿੱਸਾ ਇਸ ਕਹਾਣੀ ਦਾ ਰਹਿ ਗਿਆ ਸੀ, ਉਹ ਤੁਸੀਂ ਪਿਛਲੀ ਜੋ ਪਹਿਲਾਂ ਕੱਲ੍ਹ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚੋਂ ਤੁਸੀਂ ਸੁਣ ਸਕਦੇ ਹੋ। ਉਹਦਾ ਅਗਲਾ ਜਿਹੜਾ ਹਿੱਸਾ ਹੈ, ਉਹ ਤੁਹਾਡੇ ਲਈ ਕਰਨ ਲੱਗਿਆ ਰੂਬਰੂ। ਰਾਜੇ ਦਾ ਬੇਟਾ ਇੱਕ ਜੋ ਰਾਜੇ ਦੀ ਲੜਕੀ ਨੂੰ ਲੈ ਕੇ ਆਇਆ ਸੀ, ਉਹ ਗੁਫਾ ਦੇ ਵਿੱਚ ਵਧੀਆ ਖੁਸ਼ੀ-ਖੁਸ਼ੀ ਰਹਿਣ ਲੱਗੇ। ਜਿਹੜੇ ਜਾਨਵਰ ਸੀ, ਲੂੰਬੜ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਇਕੱਠਾ ਕੀਤਾ। ਕਹਿੰਦਾ ਵੀ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ, ਆਪਾਂ ਨੂੰ ਹੁਸ਼ਿਆਰ ਰਹਿਣਾ ਚਾਹੀਦਾ ਹੈ। ਹੁਣ ਆਪਣੇ ਟਿਕਾਣੇ ਬਾਰੇ ਵੀ ਰਾਜੇ ਨੂੰ ਭਿਣਕ ਪੈ ਗਈ, ਉਹ ਆਪਣੀ ਲੜਕੀ ਨੂੰ ਲੈਣ ਲਈ ਵਾਪਸ ਜ਼ਰੂਰ ਆਊਗਾ। ਉਹਦੇ ਲਈ ਆਪਾਂ ਨੂੰ ਪਹਿਲਾਂ ਤੋਂ ਉਪਰਾਲੇ ਕਰਨੇ ਚਾਹੀਦੇ ਨੇ, ਸੁਚੇਤ ਸਤਰਕ ਰਹਿਣਾ ਚਾਹੀਦਾ ਹੈ। ਸਾਰੇ ਜਾਨਵਰਾਂ ਦੀਆਂ ਅਲੱਗ-ਅਲੱਗ ਲੂੰਬੜ ਨੇ ਡਿਊਟੀਆਂ ਲਾਤੀਆਂ। ਬਘਿਆੜ ਦੀ ਡਿਊਟੀ ਲਾਤੀ ਵੀ ਤੂੰ ਪਹਿਰਾ ਦੇਣਾ ਹੈ ਆਸੇ-ਪਾਸੇ ਦੇ ਜੰਗਲਾਂ ਦੇ ਵਿੱਚ। ਖਰਗੋਸ਼ ਨੂੰ ਖੇਤਾਂ ਦੇ ਵਿੱਚ ਚੁਕੰਨੇ ਰਹਿਣ ਲਈ ਕਿਹਾ। ਇਵੇਂ ਜੇਕਰ ਬਿੱਲੀ ਨੂੰ ਆਸੇ-ਪਾਸੇ ਦੀ ਨਿਗਰਾਨੀ ਰੱਖਣ ਲਈ ਤੇ ਰਿੱਛ ਨੂੰ, ਇਹ ਸਾਰੇ ਜਾਨਵਰਾਂ ਦੀਆਂ ਡਿਊਟੀਆਂ ਲਾ ਕੇ ਤੇ ਜਿਹੜਾ ਸੀਗਾ ਗੁਰੜ, ਉਹਦੀ ਡਿਊਟੀ ਲਾਈ ਗਈ ਆਕਾਸ਼ ਵੱਲ, ਅਸਮਾਨ ਤੇ, ਵੀ ਤੁਸੀਂ ਉੱਪਰ ਅਸਮਾਨ ਤੇ ਨਿਗਾਹ ਰੱਖਣੀ ਹੈ, ਆਸੇ-ਪਾਸੇ ਦੀ ਹਲਚਲ ਤੇ ਗਤੀਵਿਧੀਆਂ ਤੇ ਨਜ਼ਰ ਰੱਖਣੀ ਹੈ। ਸੋ ਉਧਰੋਂ ਰਾਜੇ ਨੇ ਵੀ ਤਿਆਰੀ ਕਰ ਲਈ, ਆਪਣੀ ਫੌਜ ਤਿਆਰ ਕੀਤੀ, ਲੜਾਕੂ ਘੋੜੇ, ਸੈਨਿਕ ਆਦਿ ਲੈ ਕੇ ਪਹਾੜ ਦੇ ਨੇੜੇ ਜਿਹੜਾ ਪੱਧਰਾ ਥਾਂ ਗਰਾਊਂਡ ਸੀ, ਉੱਥੇ ਆ ਕੇ ਤੰਬੂ ਲਾ ਲਏ। ਸ਼ਾਮ ਢਲਣ ਲੱਗੀ, ਉੱਥੇ ਆ ਕੇ ਵੱਖ-ਵੱਖ ਤੰਬੂ ਲਾ ਲਏ। ਇਹਦੇ ਉੱਪਰ ਸਾਰੇ ਜਾਨਵਰਾਂ ਦੀ ਨਿਗਰਾਨੀ ਸੀ।
ਜਾਨਵਰਾਂ ਨੇ ਇੱਕ ਵਾਰ ਫਿਰ ਤੋਂ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਖਤਰਾ ਇਸ ਵਾਰ ਜ਼ਿਆਦਾ ਹੈ। ਵੱਖ-ਵੱਖ ਤੰਬੂਆਂ ਦੇ ਵਿੱਚ ਵੱਖ-ਵੱਖ ਸੈਨਿਕ ਸੀ। ਰਾਜੇ ਵਾਸਤੇ ਕਾਲਾ ਤੰਬੂ ਲਾਇਆ ਗਿਆ। ਲੂੰਬੜ ਨੂੰ ਜਦੋਂ ਇਹ ਸਾਰੀਆਂ ਗੱਲਾਂ ਦੀ ਭਿਣਕ ਪਈ ਤਾਂ ਉਹਨੇ ਸਾਰੇ ਜਾਨਵਰਾਂ ਨੂੰ ਇਕੱਤਰ ਕਰਕੇ, ਇਕੱਠੇ ਕਰਕੇ ਸਾਰਿਆਂ ਦੀਆਂ ਅਲੱਗ-ਅਲੱਗ ਡਿਊਟੀਆਂ ਲਾਈਆਂ। ਸਾਰੇ ਜਾਨਵਰਾਂ ਨੂੰ ਕਿਹਾ ਵੀ ਇੰਨੇ ਬਹੁਤ ਸਾਰੇ ਸੈਨਿਕ ਨੇ, ਇਹਨਾਂ ਨਾਲ ਨਜਿੱਠਣ ਲਈ ਆਪਾਂ ਤਾਂ ਬਹੁਤ ਥੋੜ੍ਹੇ ਆਂ। ਬਘਿਆੜ ਨੂੰ ਕਿਹਾ ਵੀ ਤੂੰ ਆਪਣੇ ਹੋਰ ਸਾਥੀ ਲੈ ਕੇ ਆ ਜਿਹੜੇ ਵਫਾਦਾਰ ਹੋਣ। ਇਸ ਤਰ੍ਹਾਂ ਹੀ ਰਿੱਛ ਨੂੰ, ਬਿੱਲੀ ਨੂੰ ਤੇ ਗਰੜ ਨੂੰ, ਸਾਰੇ ਜਿਹੜੇ ਖੂੰਖਾਰ ਜਾਨਵਰ ਸੀ, ਉਹਨਾਂ ਨੂੰ ਬੁਲਾਇਆ ਗਿਆ ਵੀ ਆਪਣੇ ਜਾਨਵਰਾਂ ਨੂੰ ਲੈ ਕੇ ਸਾਰਿਆਂ ਨੂੰ ਆਪਾਂ ਨਾਲ ਦਾ ਜੋ ਪਿੰਡ ਹੈ ਉੱਜੜਿਆ ਹੋਇਆ, ਉੱਥੇ ਇਕੱਠੇ ਹੋਣਾ ਰਾਤ ਦੇ ਟਾਈਮ ਤੇ। ਦਿਨ ਸਿਰਦੇ ਦੇ ਨਾਲ ਹੀ ਸਾਰੇ ਚੱਲ ਪਏ। ਰਿੱਛ ਨੇ ਆਪਣੇ ਨਾਲ ਦੇ ਸਾਥੀ ਇਕੱਠੇ ਕਰ ਲਏ, ਆਵਾਜ਼ ਦਿੱਤੀ ਜੰਗਲ ਦੇ ਵਿੱਚ ਜਾ ਕੇ। ਬਘਿਆੜ ਨੇ ਆਪਣੇ ਸਾਥੀ ਇਕੱਠੇ ਕਰ ਲਏ ਵੀ ਸਾਡੇ ਤੇ ਅੱਜ ਬਿਪਤਾ ਭੀੜ ਪਈ ਹੈ, ਸਾਡਾ ਸਾਥ ਦਿਓ। ਬਿੱਲੀ ਨੇ ਤੇ ਗਰੜ ਨੇ, ਸਾਰੇ ਆਪੋ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਸ ਉੱਜੜੇ ਹੋਏ ਪਿੰਡ ਦੇ ਵਿੱਚ ਪਹੁੰਚੇ ਤੇ ਲੂੰਬੜ ਨੇ ਸਾਰਿਆਂ ਦੀਆਂ ਅਲੱਗ-ਅਲੱਗ ਡਿਊਟੀਆਂ ਲਾਈਆਂ ਵੀ ਆਪਣੇ ਸਾਰੇ ਸਾਥੀਆਂ ਨੂੰ ਕਹੋ ਵੀ ਜੋ ਵੀ ਸੈਨਿਕ ਨੇ, ਆਪਾਂ ਸੈਨਿਕਾਂ ਨੂੰ ਮਾਰਨਾ, ਖਾਣਾ ਨਹੀਂ। ਜਿਹੜੇ ਉਹਨਾਂ ਦੇ ਘੋੜੇ ਨੇ, ਉਹਨਾਂ ਨੂੰ ਤੁਸੀਂ ਖਾ ਸਕਦੇ ਹੋ। ਸਾਰੇ ਜਾਨਵਰਾਂ ਨੇ ਆਗਿਆ ਦਾ ਪਾਲਣ ਕੀਤਾ ਤੇ ਉਹਨੇ ਇੱਕ ਗੱਲ ਤੋਂ ਹੋਰ ਸੁਚੇਤ ਕੀਤਾ ਵੀ ਕਿਸੇ ਨੇ ਵੀ ਰਾਜੇ ਦੇ ਤੰਬੂ ਵੱਲ ਨਹੀਂ ਜਾਣਾ। ਕਾਲੇ ਰੰਗ ਦਾ ਜੋ ਰਾਜੇ ਦਾ ਤੰਬੂ ਹੈ, ਉਹਦੇ ਵੱਲ ਕਿਸੇ ਨੇ ਨਹੀਂ ਜਾਣਾ। ਇਸੇ ਤਰ੍ਹਾਂ ਹੀ ਹੋਇਆ। ਰਾਤ ਦੇ 12, 1, 2 ਵਜੇ ਜਾਨਵਰਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਹਮਲਾ ਕਰਤਾ। ਸੈਨਿਕਾਂ ਨੂੰ ਸੰਭਲਣ ਤੋਂ ਪਹਿਲਾਂ ਹੀ ਉਹਨਾਂ ਨੂੰ ਦਬੋਚ ਲਿਆ। ਸਾਰੀ ਸੈਨਾ ਸੀਗੀ ਰਾਜੇ ਦੀ, ਉਹਨਾਂ ਨੇ, ਜਾਨਵਰਾਂ ਨੇ ਖਤਮ ਕਰਤੀ।
ਤੇ ਰਾਜਾ ਵੀ ਸ਼ੋਰ ਸ਼ਰਾਬਾ ਸੁਣ ਕੇ ਆਪਣੇ ਤੰਬੂ ਤੋਂ ਜਦੋਂ ਬਾਹਰ ਆਇਆ, ਆ ਕੇ ਉਹਨੇ ਦੇਖਿਆ ਵੀ ਮੇਰੀ ਤਾਂ ਸਾਰੀ ਸੈਨਾ ਹੀ ਖਤਮ ਕਰਤੀ ਜਾਨਵਰਾਂ ਨੇ, ਤੇ ਜਿਹੜੇ ਘੋੜੇ ਐ ਉਹ ਵੀ ਮਾਰਤੇ, ਉਹਨਾਂ ਨੂੰ ਮਾਰ ਕੇ ਕੁਝ ਖਾ ਗਏ, ਕੁਝ ਨੂੰ ਖਾ ਰਹੇ ਐ। ਤੇ ਲੂੰਬੜ ਉਹਦੇ ਕੋਲੇ ਗਿਆ। ਲੂੰਬੜ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਵੀ ਸਾਡੇ ਨਾਲ ਤੂੰ ਪੰਗਾ ਨਾ ਲੈ, ਉਹਨਾਂ ਨੂੰ ਸੁੱਖੀ ਸਾਂਦੀ ਰਹਿਣ ਦੇ। ਰਾਜੇ ਨੇ ਇੱਕ ਬੇਨਤੀ ਕੀਤੀ, ਕਹਿੰਦਾ ਮੈਂ ਆਪਣੇ ਜਵਾਈ ਨੂੰ ਮਿਲਣਾ ਚਾਹੁੰਦਾ, ਆਪਣੇ ਜਵਾਈ ਨੂੰ ਤੇ ਆਪਣੀ ਧੀ ਨੂੰ ਮਿਲਣਾ ਚਾਹੁੰਦਾ। ਲੂੰਬੜ ਉਹਨੂੰ ਗੁਫਾ ਵੱਲ ਲੈ ਗਿਆ। ਗੁਫਾ ਵੱਲ ਜਦੋਂ ਗਏ, ਜਾ ਕੇ ਆਪਣੀ ਧੀ ਨੂੰ ਮਿਲਿਆ ਤੇ ਆਪਣੇ ਜਵਾਈ ਨੂੰ ਬੁੱਕਲ ਦੇ ਵਿੱਚ ਲਿਆ। ਕਹਿੰਦਾ, ਮੇਰੇ ਪੁੱਤਰਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਇੱਥੇ ਨਾ ਰਹੋ ਗੁਫਾ ਦੇ ਵਿੱਚ, ਤੁਸੀਂ ਜਾ ਕੇ ਮਹਿਲਾਂ ਦੇ ਵਿੱਚ ਰਹੋ। ਉਹਨਾਂ ਨੂੰ ਨਾਲ ਲੈ ਕੇ ਮਹਿਲਾਂ ਦੇ ਵਿੱਚ ਨੂੰ ਚਾਲੇ ਪਾਤੇ। ਜੋ ਜਾਨਵਰ ਸੱਦੇ ਸੀ, ਜਾਨਵਰਾਂ ਨੇ ਸਾਰਿਆਂ ਤੋਂ ਵਿਦਾ ਲੈਤੀ ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ। ਰਿੱਛ, ਬਘਿਆੜ, ਲੂੰਬੜ, ਖਰਗੋਸ਼ ਤੇ ਬਿੱਲੀ ਤੇ ਗਰੜ, ਇਹ ਸਾਰੇ ਰਾਜੇ ਦੇ ਬੇਟੇ ਦੇ ਨਾਲ ਚੱਲ ਪਏ। ਕਹਿੰਦੇ, ਅਸੀਂ ਵੀ ਇਹਦੇ ਨਾਲ ਹੀ ਰਹਾਂਗੇ। ਸੋ ਰਾਜੇ ਨੇ ਬੜੇ ਸਤਿਕਾਰ ਦੇ ਨਾਲ ਸਾਰਿਆਂ ਦਾ ਮਹਿਲਾਂ ਦੇ ਵਿੱਚ ਸਵਾਗਤ ਕੀਤਾ। ਰਿੱਛ ਨੂੰ ਉਹਦਾ ਭੋਜਨ ਪਾਣੀ ਹਰ ਰੋਜ਼ ਮਿਲ ਜਾਂਦਾ ਸੀ, ਬਘਿਆੜ ਨੂੰ ਮਿਲ ਜਾਂਦਾ ਸੀ, ਬਿੱਲੀ ਨੂੰ ਪੀਣ ਲਈ ਦੁੱਧ ਮਿਲ ਜਾਂਦਾ ਸੀ ਤੇ ਗਰੜ ਨੂੰ ਉਹਦਾ ਜਿਹੜਾ ਸੀਗਾ ਸਮਾਨ ਖਾਣ ਨੂੰ, ਮਾਸ ਵਗੈਰਾ ਵੱਖ-ਵੱਖ ਤਰ੍ਹਾਂ ਦਾ, ਜਿਵੇਂ ਕਿਸੇ ਨੂੰ ਜ਼ਰੂਰਤ ਸੀ, ਮਿਲਦਾ ਰਿਹਾ। ਅਮਨ ਚੈਨ ਦੇ ਨਾਲ ਲਗਭਗ ਹਫ਼ਤਾ 2 ਹਫ਼ਤੇ ਸਾਰੇ ਜਾਨਵਰ ਬੜੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਪਰ ਜੋ ਲੂੰਬੜ ਸੀ, ਉਹਨੂੰ ਪਤਾ ਸੀ ਵੀ ਰਾਜਾ ਫਿਰ ਤੋਂ ਕੋਈ ਨਾ ਕੋਈ ਸ਼ਰਾਰਤ ਕਰੂਗਾ। ਉਹਨੇ ਰਾਜੇ ਦੀ ਮਾਨਸਿਕਤਾ ਨੂੰ ਭਾਂਪ ਕੇ ਔਰ ਆਪਣੇ ਜਿਹੜੇ ਮੰਤਰੀ ਸੀ, ਉਹਨਾਂ ਦੇ ਨਾਲ ਸਕੀਮਾਂ ਬਣਾਉਂਦੇ ਨੂੰ ਸੁਣ ਲਿਆ। ਉਹ ਇਸ ਰਾਜੇ ਦੇ ਬੇਟੇ ਨੂੰ ਖਤਮ ਕਰਨਾ ਚਾਹੁੰਦਾ ਸੀ, ਮਾਰ ਦੇਣਾ ਚਾਹੁੰਦਾ ਸੀ। ਫਿਰ ਲੂੰਬੜ ਨੇ ਵੀ ਇੱਕ ਵਿਉਂਤ ਬਣਾਈ, ਕਿਉਂਕਿ ਬੜਾ ਚਲਾਕ ਜਾਨਵਰ ਆ ਲੂੰਬੜ। ਲੂੰਬੜ ਨੇ ਵਿਉਂਤ ਬਣਾਈ, ਤੇ ਉਹਨੇ ਪਿਆ ਤਾਂ ਕੋਲੇ ਸੀ, ਸੁੱਤੇ ਹੋਣ ਦਾ ਉਹਨੇ ਡਰਾਮਾ ਕੀਤਾ ਸੀ ਤਾਂ ਜੋ ਉਹਨਾਂ ਦੀਆਂ ਗੱਲਾਂ ਨੂੰ ਉਹ ਸੁਣ ਸਕੇ। ਤੇ ਉੱਠ ਕੇ ਲੂੰਬੜ ਰਾਜੇ ਨੂੰ ਕਹਿੰਦਾ, ਰਾਜਾ ਸਾਹਿਬ, ਮੈਨੂੰ ਸੁਪਨਾ ਆਇਆ ਵੀ ਮੇਰੇ ਜਿਹੜੇ ਦਾਦਾ ਦਾਦੀ ਨੇ ਬਹੁਤ ਪਰੇਸ਼ਾਨ ਨੇ, ਮੈਨੂੰ ਯਾਦ ਕਰ ਰਹੇ ਨੇ। ਉਹਦੇ ਦਾਦਾ ਦਾਦੀ ਮਰ ਚੁੱਕੇ ਸੀ। ਕਹਿੰਦਾ, ਉਹ ਮੈਨੂੰ ਸਵਰਗਾਂ ਦੇ ਵਿੱਚ ਯਾਦ ਕਰਦੇ ਆ ਤੇ ਮੈਂ ਪਰਲੋਕ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਚਾਲ ਜਾਣਨਾ ਚਾਹੁੰਦਾ। ਰਾਜਾ ਉਹਨੂੰ ਕਹਿੰਦਾ ਵੀ ਤੂੰ ਪਰਲੋਕ 'ਚ ਕਿਵੇਂ ਜਾਵੇਂਗਾ? ਉਹ ਕਹਿੰਦਾ ਵੀ ਦੋ ਗੱਡੇ ਬਾਲਣ ਦੇ ਲਿਆਓ। ਬਾਹਰ ਖੇਤਾਂ ਦੇ ਵਿੱਚ ਦੋ ਗੱਡੇ ਬਾਲਣ ਦਾ ਪ੍ਰਬੰਧ ਕੀਤਾ ਗਿਆ। ਕਹਿੰਦਾ ਵੀ ਮੈਂ ਵਿੱਚ ਕੁੱਦ ਜੂੰਗਾ ਤੇ ਤੁਸੀਂ ਤੇਲ ਪਾ ਕੇ ਅੱਗ ਲਾ ਦੇਣੀ ਹੈ ਤੇ ਧੂੰਏਂ ਦੇ ਸੰਪਰਕ ਦੇ ਨਾਲ ਵਿੱਚ ਜਾ ਕੇ ਮੈਂ ਪਰਲੋਕ ਤੱਕ ਪਹੁੰਚ ਜੂੰਗਾ। ਉਸੇ ਤਰ੍ਹਾਂ ਹੀ ਕੀਤਾ ਗਿਆ। ਲੂੰਬੜ ਨੇ ਵਿੱਚ ਛਾਲ ਮਾਰੀ, ਲੱਕੜਾਂ ਵਿੱਚ ਦੀ ਹੁੰਦਾ ਹੋਇਆ ਥੱਲੇ ਧਰਤੀ ਤੇ ਗਿਆ। ਜਦੋਂ ਤੱਕ ਤੇਲ ਪਾਉਣ ਤੇ ਲਾਂਬੂ ਲਾਉਣ ਦੀ ਕਿਰਿਆ ਮੰਤਰੀ ਤੇ ਹੋਰ ਜਿਹੜੇ ਸੈਨਿਕ ਸੀ ਕਰ ਰਹੇ ਸੀ, ਉਦੋਂ ਤੱਕ ਲੂੰਬੜ ਨੇ ਧਰਤੀ ਦੇ ਥੱਲੇ ਧਰਤੀ ਤੇ ਪਹੁੰਚ ਕੇ ਖੁੱਡ ਪੱਟਣੀ ਸ਼ੁਰੂ ਕਰਤੀ। ਖੁੱਡ ਪੱਟ ਕੇ ਸੇਕ ਤੋਂ ਬਹੁਤ ਥੱਲੇ ਚਲਿਆ ਗਿਆ ਧਰਤੀ ਦੇ ਵਿੱਚ। ਧਰਤੀ ਦੇ ਵਿੱਚ ਜਦੋਂ ਚਲਿਆ ਗਿਆ, ਉਹਨੂੰ ਅੱਗ ਲਾ ਦਿੱਤੀ ਗਈ। ਅੱਗ ਲਾਉਣ ਤੋਂ ਬਾਅਦ ਕੁਝ ਸਮਾਂ ਉਹ ਧਰਤੀ ਦੇ ਵਿੱਚ ਹੀ ਰਿਹਾ, ਕਿਉਂ ਜਿਹੜੇ ਜਾਨਵਰ ਨੇ ਖੁੱਡ ਪੱਟਣ ਦੇ ਵਿੱਚ ਬਹੁਤ ਮਹਾਰਤ ਹਾਸਲ ਹੁੰਦੀ ਹੈ ਉਹਨਾਂ ਨੂੰ, ਪੰਜੇ ਬਹੁਤ ਤਿੱਖੇ ਹੁੰਦੇ ਨੇ, ਬੜਾ ਛੇਤੀ ਮਿੱਟੀ ਨੂੰ ਪੁੱਟ ਲੈਂਦੇ ਨੇ। ਸਖਤ ਤੋਂ ਸਖਤ ਮਿੱਟੀ ਨੂੰ ਵੀ ਇਹ ਪੁੱਟ ਕੇ ਉਹਦੇ ਵਿੱਚ ਖੁੱਡ ਬਣਾ ਕੇ ਅੱਗੇ ਲੰਘ ਜਾਂਦੇ ਨੇ। ਸੋ ਜਦੋਂ ਅੱਗੇ ਜਾ ਕੇ ਗਾਂਹ ਜਾ ਧਰਤੀ ਦੇ ਵਿੱਚ ਵੜ ਗਿਆ ਤੇ ਰਾਜੇ ਨੇ ਤੇ ਉਹਦੇ ਸੈਨਿਕਾਂ ਨੇ ਦੂਰਬੀਨ ਨਾਲ ਧੂੰਏਂ ਦੇ ਵਿੱਚੋਂ ਬੱਦਲਾਂ ਤੱਕ ਦੇਖਣ ਦੀ ਕੋਸ਼ਿਸ਼ ਕੀਤੀ। ਧੂੰਆਂ ਜ਼ਿਆਦਾ ਸੰਘਣਾ ਹੋਣ ਕਰਕੇ ਉਹਨਾਂ ਨੂੰ ਕੁਝ ਵੀ ਦਿਖਾਈ ਨਾ ਦਿੱਤਾ। ਰਾਜੇ ਨੇ ਸੋਚਿਆ ਵੀ ਚਲੋ, ਉਹ ਤਾਂ ਪਰਲੋਕ ਦੇ ਵਿੱਚ ਪਹੁੰਚ ਗਿਆ, ਜਦੋਂ ਮੁੜ ਕੇ ਆਊਗਾ ਉਦੋਂ ਤੋਂ ਉਹਦਾ ਹਾਲ ਚਾਲ ਜਾਣਾਂਗੇ।
ਲੂੰਬੜ ਕੁਛ ਟਾਈਮ ਬਾਅਦ ਧਰਤੀ ਚੋਂ ਬਾਹਰ ਆਇਆ। ਬਾਹਰ ਆ ਕੇ ਰਾਜੇ ਕੋਲੇ ਗਿਆ। ਕਹਿੰਦਾ, ਜੀ ਮੇਰਾ ਸਾਥ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਦਾਦੇ ਦਾਦੀ ਨੂੰ ਮਿਲ ਕੇ ਆਇਆ, ਜਿਹੜੇ ਬੜੇ ਖੁਸ਼ ਨੇ। ਉੱਥੇ ਤੁਹਾਡੇ ਦਾਦਾ ਦਾਦੀ ਵੀ ਤੁਹਾਨੂੰ ਯਾਦ ਕਰ ਰਹੇ ਨੇ। ਪਰਲੋਕ ਦੇ ਵਿੱਚ ਤੁਹਾਡੇ ਜੋ ਦਾਦਾ ਦਾਦੀ ਨੇ, ਉਹ ਵੀ ਤੁਹਾਡੀ ਚਿੰਤਾ ਕਰ ਰਿਹਾ, ਤੁਹਾਨੂੰ ਯਾਦ ਕਰ ਰਿਹਾ, ਤੁਹਾਨੂੰ ਦੇਖਣਾ ਚਾਹੁੰਦੇ ਆ। ਰਾਜੇ ਨੇ ਸੋਚਿਆ ਵੀ ਜਦੋਂ ਲੂੰਬੜ ਜਾ ਕੇ ਪਰਲੋਕ 'ਚ ਵਾਪਸ ਆ ਸਕਦਾ ਹੈ, ਮੈਂ ਵੀ ਕਿਉਂ ਨਾ ਜਾਵਾਂ। ਉਹਦੇ ਨਾਲ ਮੰਤਰੀ ਤਿਆਰ ਹੋ ਗਏ। ਇੱਕ ਵੱਡੀ ਚਿਖਾ ਬਣਾਈ ਗਈ। ਵੱਡੀ ਚਿਖਾ ਬਣਾ ਕੇ ਤੇ ਸਾਰੇ ਚਾਈਂ ਚਾਈਂ ਉਹਦੇ ਵਿੱਚ ਬੈਠ ਗਏ ਵੀ ਚੱਲਿਆ ਪਰਲੋਕ ਦਾ ਜਹਾਜ਼। ਉੱਪਰ ਤੇਲ ਪਾ ਕੇ ਅੱਗ ਲਾ ਦਿੱਤੀ ਗਈ, ਉਹ ਸਾਰੇ ਸੜ ਗਏ। ਲੂੰਬੜ ਨੇ ਫਿਰ ਉਹਨਾਂ ਨੂੰ ਸਾਰਾ ਸਿਸਟਮ ਖਤਮ ਕਰਨ ਤੋਂ ਬਾਅਦ ਰਾਜੇ ਦੇ ਬੇਟੇ ਦੇ ਕੋਲ ਆਇਆ। ਉਹਨੂੰ ਆ ਕੇ ਕਹਿੰਦਾ ਵੀ ਲੈ ਹੁਣ ਆਪਣਾ ਰਾਜ ਭਾਗ ਸੰਭਾਲ। ਇਹ ਜੋ ਰਾਜਾ ਸੀ, ਇਹ ਤੇਰੀ ਹੱਤਿਆ ਕਰਨਾ ਚਾਹੁੰਦਾ ਸੀ, ਤੈਨੂੰ ਮਾਰਨਾ ਚਾਹੁੰਦਾ ਸੀ। ਸੋ ਇਹ ਪ੍ਰਜਾ ਦੇ ਉੱਪਰ ਵੀ ਅਤਿਆਚਾਰ ਕਰਦਾ ਸੀ, ਤਾਂ ਕਰਕੇ ਇਹਦੇ ਦੇਸ਼ ਦੇ ਵਿੱਚ ਗਰੀਬੀ ਸੀ। ਤੁਸੀਂ ਵਧੀਆ ਢੰਗ ਦੇ ਨਾਲ ਰਾਜ ਭਾਗ ਨੂੰ ਚਲਾਓ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿਓ, ਖੁਸ਼ੀਆਂ ਦਿਓ ਤੇ ਆਪਣਾ ਰਾਜ ਭਾਗ ਸੰਭਾਲੋ। ਰਾਜ ਭਾਗ ਦਾ ਦਾਇਰਾ ਬਹੁਤ ਵਧੀਆ ਹੈ, ਬਹੁਤ ਭੂਮੀ ਉਪਜਾਊ ਆ, ਲੋਕ ਖੁਸ਼ ਹੋਣਗੇ ਤੇ ਤੁਹਾਨੂੰ ਜਿਹੜਾ ਕਰ ਹੈ ਉਹ ਵੀ ਵਧੀਆ ਦੇਣਗੇ। ਤੇ ਰਾਜ ਭਾਗ ਨੂੰ ਵਧੀਆ ਸੰਭਾਲ ਕੇ ਵਧੀਆ ਸੁਚੱਜੇ ਢੰਗ ਦੇ ਨਾਲ ਚਲਾਓ। ਤੇ ਉਸ ਤੋਂ ਉਪਰੰਤ ਸਿੰਘਾਸਨ ਦੇ ਉੱਪਰ ਬੈਠ ਕੇ ਉਹਦਾ ਰਾਜ ਤਿਲਕ ਕੀਤਾ ਗਿਆ ਰਾਜੇ ਦੇ ਬੇਟੇ ਦਾ। ਤੇ ਉਹ ਵਧੀਆ ਸੁਚਾਰੂ ਢੰਗ ਦੇ ਨਾਲ ਉਹਨੇ ਰਾਜ ਨੂੰ ਸੰਭਾਲਿਆ, ਆਪਣੇ ਗੁਆਂਢੀ ਰਾਜਾਂ ਦੇ ਨਾਲ ਮਿੱਤਰਤਾ ਵਧਾਈ, ਵਪਾਰ ਦਾ ਜਿਹੜਾ ਆਦਾਨ ਪ੍ਰਦਾਨ ਕੀਤਾ ਤੇ ਦੇਸ਼ ਨੂੰ ਇੱਕ ਤਰੱਕੀਆਂ ਦੇ ਰਾਹ ਵੱਲ ਲੈ ਤੁਰਿਆ। ਇਹ ਸੀ ਸਾਡੀ ਬਾਤ, ਸਾਡੀ ਸਟੋਰੀ।
ਇਹਨਾਂ ਬਾਤਾਂ ਸਟੋਰੀਆਂ ਦੇ ਵਿੱਚੋਂ ਕਈ ਵਾਰੀ ਗੱਲਾਂ ਇੱਧਰ ਉੱਧਰ ਹੋ ਜਾਂਦੀਆਂ। ਬਜ਼ੁਰਗਾਂ ਤੋਂ ਸੁਣੀਆਂ ਨੇ, ਕਿਸੇ ਨੇ ਕੋਈ ਗੱਲ ਵੱਧ ਘੱਟ ਸੁਣੀ ਗਈ ਹੈ ਜਾਂ ਸਾਥੋਂ ਵੱਧ ਘੱਟ ਕਹੀ ਗਈ ਹੈ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਸੋ ਕੋਸ਼ਿਸ਼ ਕਰਾਂਗੇ ਹਰ ਰੋਜ਼ ਇੱਕ ਬਾਤ, ਇੱਕ ਕਥਾ ਤੁਹਾਡੇ ਲਈ ਲੈ ਕੇ ਆਈਏ। ਇਸ ਬਾਤ ਬਤੋਲੀ ਦੀ ਲੜੀ ਨੂੰ ਜਾਰੀ ਰੱਖੀਏ। ਆਪਣੇ ਬੱਚਿਆਂ ਨੂੰ ਸੁਣਾਓ, ਕਿਉਂਕਿ ਬਜ਼ੁਰਗ ਬੜੇ ਖੁਸ਼ ਸੀ। ਉਹਨਾਂ ਕੋਲੇ ਮਨੋਰੰਜਨ ਦੇ ਸਾਧਨ ਬਹੁਤ ਘੱਟ ਸੀ, ਤਾਂ ਉਹ ਇਹਨਾਂ ਬਾਤਾਂ ਦੇ ਜ਼ਰੀਏ ਆਪਣੇ ਬੱਚਿਆਂ ਦੇ ਵਿੱਚ ਸਪਿਰਿਟ ਭਰਦੇ ਸੀ, ਇੱਕ ਜਜ਼ਬਾ ਭਰਦੇ ਸੀ, ਕਿਵੇਂ ਨੇਕੀ ਬਦੀ ਦੇ ਉੱਪਰ ਭਾਰੂ ਪੈਂਦੀ ਹੈ, ਉਹ ਬੱਚਿਆਂ ਨੂੰ ਸਿਖਾਉਂਦੇ ਸੀ। ਇੱਕ ਚੰਗੇ ਕਰਮ ਕਰਨ ਦੇ ਕੀ ਲਾਭ ਨੇ, ਮਾੜੇ ਕਰਮ ਕਰਨ ਦੇ ਕੀ ਹਾਨੀਆਂ ਹੈ, ਬੱਚੇ ਨੂੰ ਆਪਾਂ ਇਸ ਢੰਗ ਦੇ ਨਾਲ ਸਿਖਾ ਸਕਦੇ ਹਾਂ। ਸੋ ਪਰਿਵਾਰ ਨੂੰ ਜੋੜ ਕੇ ਰੱਖਣ ਲਈ ਇਹ ਗੱਲਾਂ ਬਾਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸਮੇਂ ਚੋਂ ਸਮਾਂ ਕੱਢ ਕੇ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਸਾਡੀਆਂ ਬਾਤਾਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਲਓ, ਜੇ ਤੁਹਾਨੂੰ ਨਹੀਂ ਯਾਦ ਹੈਗੀਆਂ। ਅਸੀਂ ਤਾਂ ਉਮੀਦ ਕਰਦੇ ਹਾਂ ਵੀ ਬਜ਼ੁਰਗਾਂ ਦੇ ਨੇੜੇ ਹੋ ਕੇ ਬਹਿ ਕੇ ਉਹਨਾਂ ਤੋਂ ਬਾਤਾਂ ਸੁਣੋ। ਉਹਨਾਂ ਦੇ ਜਿਹੜਾ ਜੀਵਨ ਉਹਨਾਂ ਨੇ ਜਿਉਇਆ ਹੈ, ਉਹਦੇ ਨਿਚੋੜ ਦੇ ਵਿੱਚੋਂ ਜੀਵਨ ਦਾ ਜੋ ਸਾਰ ਹੈ, ਉਹ ਸੁਣੋ ਤੇ ਤੁਹਾਨੂੰ ਵੀ ਗਲਤੀਆਂ ਦਾ ਸਾਹਮਣਾ ਨਹੀਂ ਕਰਨਾ ਪਊਗਾ, ਔਕੜਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਸੋ ਪਰਿਵਾਰਾਂ ਦੇ ਵਿੱਚ ਮਿਲ ਕੇ ਵਿਚਰੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।